ਦੋ ਦਸੰਬਰ ਦੇ ਫੈਸਲੇ ਬਦਲਾਉਣ, ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾਉਣ ਤੇ ਭਰਤੀ ਕਮੇਟੀ ਦਾ ਭੋਗ ਪਾਉਣ ਲਈ ਜਥੇਦਾਰਾਂ ਨੂੰ ਬਦਲਿਆ। ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਅੰਮ੍ਰਿਤਸਰ, ਸੱਤ ਮਾਰਚ। ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਵੱਲੋਂ ਅੱਜ ਸ੍ਰੀ akal takhat sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਜਥੇਦਾਰੀ ਤੋਂ ਹਟਾਏ ਜਾਣ ਦਾ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਿਆਂ ਨੇ ਸਖਤ ਵਿਰੋਧ ਜਤਾਇਆ ਹੈ।
ਦੇਖੋ, ਦੋ ਦਸੰਬਰ ਨੂੰ ਜੋ ਫੈਸਲੇ ਹੋਏ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਾਦਲਕਿਆਂ ਦੇ ਖਿਲਾਫ, ਜੋ ਬਾਦਲਕਿਆਂ ਨੂੰ ਦੋਸ਼ੀ ਠਹਿਰਾਇਆ ਗਿਆ ਸੀ, ਸੋ ਉਹਨਾਂ ਫੈਸਲਿਆਂ ਦੇ ਕਰਕੇ ਹੀ ਅੱਜ ਜਥੇਦਾਰਾਂ ਦੀ ਛੁੱਟੀ ਕਰ ਦਿੱਤੀ ਗਈ ਹੈ, ਜਥੇਦਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇਸ ਤੋਂ ਪਹਿਲਾਂ ਜਥੇਦਾਰ gyani harpreet singh ਤਖਤ ਸ੍ਰੀ ਦਮਦਮਾ ਸਾਹਿਬ ਦੀ ਛੁੱਟੀ ਹੋ ਚੁੱਕੀ ਸੀ ਤੇ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਵੀ ਜਥੇਦਾਰੀ ਤੋਂ ਹਟਾ ਦਿੱਤਾ ਆ, ਕਿਉਂਕਿ ਬਾਦਲਕਿਆਂ ਨੂੰ ਦੋ ਦਸੰਬਰ ਵਾਲੇ ਫੈਸਲੇ ਉਹ ਬਿਲਕੁਲ ਵੀ ਪ੍ਰਵਾਨ ਨਹੀਂ ਆ, ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਹੇ ਸੀ। ਤੇ ਇਹ ਤਿੰਨੇ ਜਥੇਦਾਰ ਬਾਦਲਕਿਆਂ ਦੀਆਂ ਅੱਖਾਂ ਦੇ ਵਿੱਚ ਰੜਕ ਰਹੇ ਸੀ, ਸ਼੍ਰੋਮਣੀ ਕਮੇਟੀ ਦੀਆਂ ਅੱਖਾਂ ਦੇ ਵਿੱਚ ਰੜਕ ਰਹੇ ਸੀ। ਸ਼੍ਰੋਮਣੀ ਕਮੇਟੀ ਉੱਤੇ ਵੀ ਵਾਰ-ਵਾਰ ਬਾਦਲਕਿਆਂ ਵੱਲੋਂ ਜਿਹੜਾ ਦਬਾਅ ਆ ਉਹ ਬਣਾਇਆ ਜਾ ਰਿਹਾ ਸੀ। ਸੁਖਬੀਰ ਨਹੀਂ ਸੀ ਚਾਹੁੰਦਾ ਕਿ ਇਹ ਜਿਹੜੇ ਤਿੰਨੇ ਜਥੇਦਾਰ ਆ ਇਹ ਹੁਣ ਤਖਤਾਂ ਦੀ ਜਥੇਦਾਰੀ ਦੇ ਉੱਤੇ ਜਿਹੜਾ ਕਾਇਮ ਆ ਉਹ ਰਹਿਣ। ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਜਥੇਦਾਰਾਂ ਨੇ ਪ੍ਰਧਾਨਗੀ ਤੋਂ ਹਟਾਇਆ ਆ, ਹੁਣ ਉਸੇ ਤਰ੍ਹਾਂ ਹੀ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਕਮੇਟੀ ਰਾਹੀਂ ਇਹ ਤਿੰਨੇ ਜਥੇਦਾਰ ਜਿਹੜੇ ਤਲਬ ਕਰ ਲਏ ਆ। ਜਥੇਦਾਰਾਂ ਨੇ ਇੱਕ ਸਮੇਂ ਤੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਸੀ ਤੇ ਅੱਜ ਤੁਸੀਂ ਦੇਖੋ ਕਿ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਕਮੇਟੀ ਰਾਹੀਂ ਤਿੰਨੇ ਜਥੇਦਾਰ ਤਲਬ ਕਰਕੇ ਤੇ ਉਹਨਾਂ ਤੋਂ ਜਿਹੜੀ ਜਥੇਦਾਰੀ ਆ ਉਹ ਖੋਹ ਲਈ ਆ। ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਦੇ ਵਿੱਚੋਂ ਬਾਹਰ ਕਢਵਾਇਆ ਗਿਆ ਸੀ, ਉਦੋਂ ਉਹਨੇ ਸੋਚ ਲਿਆ ਸੀ ਕਿ ਹੁਣ ਮੈਂ gyani harpreet singh ਨੂੰ ਵੀ ਜਥੇਦਾਰ ਨਹੀਂ ਰਹਿਣ ਦੇਣਾ। ਤੇ ਜਦੋਂ ਸੁਖਬੀਰ ਸਿੰਘ ਬਾਦਲ ਖਿਲਾਫ ਕਾਰਵਾਈ ਹੋਈ ਆ, ਉਹਨੂੰ ਪ੍ਰਧਾਨਗੀ ਤੋਂ ਲਾਹਿਆ ਗਿਆ, ਤੇ ਉਹਨੇ ਵੀ ਹੁਣ ਸੋਚ ਲਿਆ ਕਿ ਮੈਂ ਵੀ ਇਹਨਾਂ ਤਿੰਨਾਂ ਨੂੰ ਜਥੇਦਾਰ ਜਿਹੜਾ ਆ ਉਹ ਰਹਿਣ ਨਹੀਂ ਦੇਣਾ। ਹੁਣ ਇਹ ਤਿੰਨੇ ਜਥੇਦਾਰ ਜਿਹੜੇ ਬਦਲ ਦਿੱਤੇ ਗਏ ਆ। ਬਾਦਲ ਕੇ ਚਾਹੁੰਦੇ ਕਿ ਦੋ ਦਸੰਬਰ ਵਾਲੇ ਫੈਸਲੇ ਉਹਨਾਂ ਨੂੰ ਬਦਲਿਆ ਜਾਵੇ, ਸੁਖਬੀਰ ਸਿੰਘ ਬਾਦਲ ਦੀ ਦੁਬਾਰਾ ਜਿਹੜੀ ਪ੍ਰਧਾਨਗੀ ਆ ਉਹ ਕਾਇਮ ਕੀਤੀ ਜਾਵੇਗੀ। ਇਹਦੇ ਨਾਲ ਹੀ ਜੋ ਭਰਤੀ ਕਮੇਟੀ ਬਣਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਸ ਭਰਤੀ ਕਮੇਟੀ ਦਾ ਵੀ ਜਿਹੜਾ ਭੋਗ ਆ ਉਹ ਹੁਣ ਪਾਇਆ ਜਾਵੇਗਾ ਤੇ ਬਾਦਲਕਿਆਂ ਦਾ ਫਖਰੇ ਕੌਮ ਅਵਾਰਡ ਉਹ ਉਹਨੂੰ ਵੀ ਜਿਹੜਾ ਆ ਬਹਾਲ ਕੀਤਾ ਜਾ ਸਕਦਾ ਆ। ਪਰ ਤੁਸੀਂ ਦੇਖੋ ਕਿ ਬਾਦਲਕਿਆਂ ਨੇ ਕਿੰਨਾ ਮਜ਼ਾਕ ਬਣਾ ਦਿੱਤਾ ਆ ਕੌਮ ਦਾ। ਜਦੋਂ ਮਰਜ਼ੀ ਉਹ ਜਥੇਦਾਰ ਲਾਹ ਦਿੰਦੇ ਆ ਤੇ ਜਦੋਂ ਮਰਜ਼ੀ ਉਹ ਨਿਯੁਕਤ ਕਰ ਦਿੰਦੇ ਆ, ਹਟਾ ਦਿੰਦੇ। ਸਾਰੀ ਪਾਵਰ ਬਾਦਲਕਿਆਂ ਦੇ ਹੱਥ ਆ। ਬਾਦਲਕੇ ਸਮੁੱਚੇ ਪੰਥ ਦੇ ਨਾਲ ਵੱਡੇ ਹੋ ਚੁੱਕੇ ਆ। ਇੱਥੇ ਜਥੇਦਾਰਾਂ ਦਾ ਕੋਈ ਵਿਧੀ ਵਿਧਾਨ ਨਹੀਂ ਰਹਿ ਗਿਆ ਕਿ ਕਿਵੇਂ ਨਿਯੁਕਤੀਆਂ ਕਰਨੀਆਂ, ਉਹਨਾਂ ਦਾ ਅਧਿਕਾਰ ਖੇਤਰ ਕੀ ਆ, ਸੇਵਾਵਾਂ ਕੀ ਆ ਤੇ ਉਹਨਾਂ ਨੂੰ ਕਿਵੇਂ ਜਿਹੜਾ ਆ ਉਹ ਲਾਹਿਆ ਜਾ ਸਕਦਾ। akal takhat sahib ਦੇ ਜਥੇਦਾਰ ਦੇ ਅਹੁਦੇ ਨੂੰ ਇੰਨਾ ਜ਼ਿਆਦਾ ਜਿਹੜਾ ਛੋਟਾ ਆ ਉਹ ਕਰ ਦਿੱਤਾ ਗਿਆ। ਜਥੇਦਾਰ ਦਾ ਜਿਹੜਾ ਰੁਤਬਾ ਸੀ, ਵਕਾਰ ਸੀ, ਸ਼ਾਨ ਸੀ, ਮਾਨ ਮਰਿਆਦਾ ਸੀ, ਸਿਧਾਂਤ ਸੀ, ਪ੍ਰਭੂ ਸੱਤਾ ਸੀ, ਸਾਰਾ ਕੁਝ ਬਾਦਲਕਿਆਂ ਨੇ ਜਿਹੜਾ ਮਲੀਆ ਮੇਟ ਕਰ ਦਿੱਤਾ। ਜਿੰਨਾ ਚਿਰ ਤੱਕ ਤਾਂ ਬਾਦਲ ਕੇ ਦੀ ਬੋਲੀ ਬੋਲੇਗਾ ਕੋਈ ਜਥੇਦਾਰ ਤੇ ਉਹਦੀ ਜਥੇਦਾਰੀ ਕਾਇਮ ਰਹੇਗੀ, ਤੇ ਜਦੋਂ ਕੋਈ ਪੰਥਕ ਹਿੱਤਾਂ ਦੇ ਹੱਕ ਦੇ ਵਿੱਚ ਕੋਈ ਜਥੇਦਾਰ ਬੋਲੇਗਾ ਤੇ ਬਾਦਲ ਕੇ ਜਿਹੜਾ ਆ ਉਹ ਤੁਰੰਤ ਉਹਦੇ ਤੇ ਐਕਸ਼ਨ ਲੈ ਦਿੰਦੇ ਆ। ਤੇ ਇਹੀ ਕੁਝ ਇਹਨਾਂ ਤਿੰਨੇ ਜਥੇਦਾਰਾਂ ਦੇ ਨਾਲ ਜਿਹੜਾ ਆ ਉਹ ਹੋ ਚੁੱਕਾ ਹੋਇਆ ਆ। ਤੁਸੀਂ ਦੇਖੋ ਕਿ ਇਹ ਬਾਦਲ ਕੇ ਚਾਹਣ ਤਾਂ ਇਹ ਸਵੇਰੇ ਜਥੇਦਾਰ ਲਾ ਸਕਦੇ ਆ, ਰਾਤ ਨੂੰ ਹਟਾ ਸਕਦੇ ਆ। ਇਹਨਾਂ ਨੇ ਇਦਾਂ ਦੇ ਜਿਹੜੇ ਹਾਲਾਤ ਆ ਉਹ ਬਣਾ ਦਿੱਤੇ, ਇੱਥੇ ਕੋਈ ਜਿਹੜਾ ਵਿਧੀ ਵਿਧਾਨ ਆ ਉਹ ਨਹੀਂ ਰਹਿ ਗਿਆ। ਬਾਦਲ ਕਿਆਂ ਨੂੰ ਚਾਹੀਦੇ ਆ ਗਿਆਨੀ ਗੁਰਬਚਨ ਸਿੰਘ ਵਰਗੇ ਜਥੇਦਾਰ, ਜਿਹੜੇ ਤਾਂ ਉਹ ਸਿਰਸੇ ਵਾਲੇ ਨੂੰ ਮਾਫੀਆਂ ਦੇਣ ਜਾਂ ਬਾਦਲ ਕਿਆਂ ਨੂੰ ਫਖਰੇ ਕੌਮ ਅਵਾਰਡ ਜਿਹੜਾ ਆ ਉਹ ਦੇਣ, ਜਾਂ ਹੋਰ ਆਪ ਹੁਦਰੀਆਂ ਜਿਹੜੀਆਂ ਕਾਰਵਾਈਆਂ ਕਰਨ ਜਿਹਦੇ ਕਰਕੇ ਸਮੁੱਚੀ ਜਿਹੜੀ ਕੌਮ ਆ ਉਹ ਜਥੇਦਾਰਾਂ ਦੇ ਖਿਲਾਫ ਹੋ ਜਾਵੇ, akal takhat sahib ਦੇ ਖਿਲਾਫ ਹੋ ਜਾਵੇ। ਬਾਦਲ ਕੇ ਸਿੱਖਾਂ ਨੂੰ ਸਿੱਖੀ ਤੋਂ ਜਿਹੜਾ ਬਾਗੀ ਕਰਨਾ ਚਾਹੁੰਦੇ ਆ। ਜੋ ਕੁਝ ਮੁਗਲ ਹਕੂਮਤ ਨਹੀਂ ਕਰ ਪਾਈ ਸੀ, ਹਿੰਦ ਹਕੂਮਤ ਨਹੀਂ ਕਰ ਪਾਈ ਸੀ, ਸੋ ਉਹਦਾ ਠੇਕਾ ਹੁਣ ਬਾਦਲਕਿਆਂ ਨੇ ਜਿਹੜਾ ਆ ਉਹ ਲੈ ਲਿਆ ਹੋਇਆ ਆ। ਇਹਨਾਂ ਨੇ ਜਿਹੜਾ ਬੀੜਾ ਆ ਉਹ ਚੁੱਕਿਆ ਹੋਇਆ ਆ ਕਿ ਕਿਸੇ ਤਰੀਕੇ ਦੇ ਨਾਲ ਸਿੱਖਾਂ ਨੂੰ ਸ੍ਰੀ akal takhat sahib ਤੋਂ ਜਿਹੜਾ ਬਾਗੀ ਆ ਉਹ ਕਰਨਾ ਆ, ਜਿਹੜੀ ਜਥੇਦਾਰ ਦੀ ਸ਼ਾਨ ਆ, ਰੁਤਬਾ ਆ, ਵਕਾਰ ਆ, ਉਹਨੂੰ ਰੋਲਣਾ, ਅਕਾਲੀ ਦਲ ਨੂੰ ਵੀ ਰੋਲਣਾ ਆ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਰੋਲਣਾ ਆ, ਤੇ ਇਹਨਾਂ ਨੇ ਸ੍ਰੀ akal takhat sahib ਨੂੰ ਵੀ ਜਿਹੜਾ ਆ ਉਹ ਰੋਲਣਾ ਆ। ਜਿਹੜੇ ਨਵੇਂ ਜਥੇਦਾਰ ਸਾਹਿਬ ਆਏ ਆ, ਅਹ ਗਿਆਨੀ ਕੁਲਦੀਪ ਸਿੰਘ gadgaj ਅਤੇ ਇਸੇ ਸਿੰਘ ਧਨੌਲਾ, ਇਹ ਵੀ ਯਾਦ ਰੱਖਣ ਕਿ ਜਿੰਨਾ ਚਿਰ ਤੱਕ ਤਾਂ ਇਹ ਬਾਦਲਕਿਆਂ ਦੀ ਬੋਲੀ ਬੋਲਣਗੇ ਤੇ ਓਨਾ ਚਿਰ ਤੱਕ ਤਾਂ ਇਹਨਾਂ ਦੀ ਵੀ ਜਥੇਦਾਰੀ ਕਾਇਮ ਰਹੇਗੀ, ਪਰ ਜਿਸ ਦਿਨ ਇਹਨਾਂ ਨੇ ਬਾਦਲਕਿਆਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਂ ਦੋ ਦਸੰਬਰ ਵਾਲੇ ਫੈਸਲਿਆਂ ਦੇ ਉੱਤੇ ਇਹ ਵੀ ਡਟੇ ਰਹੇ, ਤੇ ਜੋ ਕੁਝ ਜਥੇਦਾਰ ਰਣਜੀਤ ਸਿੰਘ ਦੇ ਨਾਲ ਹੋਇਆ, ਜੋ ਕੁਝ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਦੇ ਨਾਲ ਹੋਇਆ, ਜੋ ਕੁਝ gyani harpreet singh ਦੇ ਨਾਲ ਹੋਇਆ, ਜੋ ਕੁਝ ਗਿਆਨੀ ਰਘਬੀਰ ਸਿੰਘ ਦੇ ਨਾਲ ਹੋਇਆ, ਗਿਆਨੀ ਸੁਲਤਾਨ ਸਿੰਘ ਦੇ ਨਾਲ ਹੋਇਆ, ਉਹੀ ਕੁਝ ਇਹਨਾਂ ਨਵੇਂ ਜਥੇਦਾਰਾਂ ਦੇ ਨਾਲ ਵੀ ਹੋਵੇਗਾ।
ਜੀ ਜੀ ਜੀ
ਇਹ ਹੁਣ ਯਾਦ ਰੱਖਣ ਕਿ ਇਹਨਾਂ ਨੂੰ ਚਾਹੀਦੇ ਆ ਬਾਦਲਕਿਆਂ ਨੂੰ ਗਿਆਨੀ ਗੁਰਬਚਨ ਸਿੰਘ ਵਰਗੇ ਜਥੇਦਾਰ।
ਹੂੰ
ਇਹ ਕੋਸ਼ਿਸ਼ ਕਰਨਗੇ ਕਿ ਇਹਨਾਂ ਤਿੰਨੇ ਜਥੇਦਾਰਾਂ ਨੂੰ ਜਿਹੜਾ ਆ ਉਹ ਗਿਆਨੀ ਗੁਰਬਚਨ ਸਿੰਘ ਵਾਂਗ ਬਣਾਉਣ, ਪਰ ਜੇ ਤਾਂ ਇਹ ਬਣ ਜਾਣਗੇ ਤਾਂ ਜਥੇਦਾਰੀ ਇਹਨਾਂ ਦੀ ਵੀ ਕਾਇਮ ਰਹੇਗੀ, ਪਰ ਜੇਕਰ ਇਹ ਨਾ ਬਣੇ ਤਾਂ ਤੁਸੀਂ ਦੇਖੋ ਕਿ ਪਹਿਲੇ ਜਥੇਦਾਰਾਂ ਵਾਂਗ ਇਹਨਾਂ ਨੂੰ ਵੀ ਜਿਹੜਾ ਆ ਉਹ ਘਰ ਤੋਰਨਗੇ।
ਹੂੰ।
ਬਹੁਤ ਸਾਰੇ ਲੋਕ ਇਹ ਕਹਿ ਰਹੇ ਆ, ਇਹ ਵੀ ਚਰਚਾ ਚੱਲ ਰਹੀ ਆ ਕਿ ਜਿਹੜਾ ਅਹ ਕੁਲਦੀਪ ਸਿੰਘ gadgaj ਆ ਉਹ ਪੰਥਕ ਸਫਾਂ ਦੇ ਵਿੱਚ ਸਰਗਰਮ ਸੀ, ਉਹਨੇ ਆਪਣਾ ਕੋਈ ਮਾਣ ਤਾਣ ਬਣਾਇਆ ਹੋਏਗਾ, ਪਰ ਤੁਸੀਂ ਦੇਖਿਓ ਆਉਂਦੇ ਭਵਿੱਖ ਵਿੱਚ ਬਾਦਲਕਿਆਂ ਨੇ ਗਿਆਨੀ ਕੁਲਦੀਪ ਸਿੰਘ gadgaj ਦਾ ਵੀ ਜਿਹੜਾ ਮਾਣ ਤਾਣ ਆ ਉਹਨੂੰ ਮਿੱਟੀ ਵਿੱਚ ਰੋਲ ਕੇ ਰੱਖ ਦੇਣਾ ਆ। ਜਿਸ ਤਰੀਕੇ ਨਾਲ ਅੱਜ ਜਥੇਦਾਰ ਰਘਬੀਰ ਸਿੰਘ ਉੱਤੇ ਇਲਜ਼ਾਮਬਾਜ਼ੀ ਲਾਈ ਜਾ ਰਹੀ ਹੈ ਨਾ, ਜੋ ਕੁਝ gyani harpreet singh ਦੇ ਨਾਲ ਹੋ ਚੁੱਕਾ ਹੋਇਆ ਆ, ਉਹੀ ਕੁਝ ਭਵਿੱਖ ਦੇ ਵਿੱਚ Kuldeep Singh Gadgaj ਦੇ ਨਾਲ ਵੀ ਹੋਵੇਗਾ। ਇਹ ਦੇਖਿਓ ਭਵਿੱਖ ਦੇ ਵਿੱਚ ਜਾਂ ਤਾਂ ਇਹਨੂੰ ਗੁਰਬਚਨ ਸਿੰਘ ਵਾਂਗ ਵਰਗਾ ਬਣਨਾ ਪਏਗਾ ਤੇ ਜਾਂ ਫਿਰ ਬਾਦਲ ਕੇ ਜਿਹੜੀ ਆ ਉਹ ਇਹਨਾਂ ਜਥੇਦਾਰਾਂ ਦੀ ਵੀ ਜਿਹੜੀ ਘੇਰਾਬੰਦੀ ਆ ਉਹ ਕਰਨਗੇ। ਪਰ ਜੋ ਕੁਝ ਵੀ ਬਾਦਲਕਿਆਂ ਨੇ ਹਾਲਾਤ ਬਣਾ ਧਰੇ ਹੋਏ ਆ, ਬੜੀ ਇੱਕ ਕੌਮ ਦੀ ਨਾਜ਼ੁਕ ਸਥਿਤੀ ਆ। ਇਸ ਸਮੇਂ ਦੇ ਵਿੱਚ ਜਿਹੜੇ ਵੱਡੇ ਜਿਹੜੇ ਫੈਸਲੇ ਆ ਉਹ ਕੌਮ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਇਕੱਠ ਕਰਕੇ ਸਮੁੱਚੀਆਂ ਸੰਪਰਦਾਵਾਂ ਹੋਣ, ਸਮੁੱਚੀਆਂ ਪੰਥਕ ਜਥੇਬੰਦੀਆਂ ਹੋਣ, ਬਾਦਲਕਿਆਂ ਦੇ ਖਿਲਾਫ ਕੋਈ ਵੱਡਾ ਜਿਹੜਾ ਫੈਸਲਾ ਲੈਣਾ ਚਾਹੀਦਾ ਆ। ਤੇ ਜਿੰਨਾ ਚਿਰ ਤੱਕ ਵਿਧੀ ਵਿਧਾਨ ਅਨੁਸਾਰ ਇਹ ਜਥੇਦਾਰ ਨਹੀਂ ਥਾਪੇ ਜਾਂਦੇ ਤੇ ਇਹੀ ਜਿਹੜੀ ਕੜੀ ਆ ਉਹ ਬਾਦਲ ਕੇ ਘੋਲਦੇ ਰਹਿਣਗੇ, ਸ਼੍ਰੋਮਣੀ ਕਮੇਟੀ ਵਾਲੇ ਜਿਹੜੇ ਆ ਉਹ ਘੋਲਦੇ ਰਹਿਣਗੇ। ਬਾਦਲਕਿਆਂ ਨੂੰ ਚਾਹੀਦੇ ਵੀ ਇਹੋ ਜਿਹੇ ਜਥੇਦਾਰ ਆ ਜਿਹੜੇ ਉਹਨਾਂ ਦੇ ਕੋਈ ਜ਼ਿਲ੍ਹਾ ਪ੍ਰਧਾਨ ਹੋਣ, ਕਿਉਂਕਿ ਬਾਦਲ ਕੇ ਜਥੇਦਾਰਾਂ ਨੂੰ ਆਪਣੇ ਤਨਖਾਹਦਾਰ ਮੁਲਾਜ਼ਮ ਸਮਝਦੇ ਆ, ਉਹ ਆਪਣੇ ਸੀਰੀ ਸਮਝਦੇ ਆ, ਉਹ ਨੌਕਰ ਸਮਝਦੇ ਆ। ਤੇ ਜਿਹੜਾ ਪਹਿਲਾਂ ਹੀ ਉਹਨਾਂ ਦਾ ਕੋਈ ਵਰਕਰ ਹੋਏਗਾ ਜਾਂ ਜ਼ਿਲ੍ਹਾ ਪ੍ਰਧਾਨ ਹੋਏਗਾ, ਜੇਕਰ ਉਹਨੂੰ ਜਥੇਦਾਰੀ ਮਿਲ ਜੇ ਤੇ ਜੇਕਰ ਉਹ ਬੰਦਾ ਬਾਦਲਕਿਆਂ ਦੇ ਹਿੱਤਾਂ ਦੀ ਪੂਰਤੀ ਕਰਨ ਲੱਗ ਪਵੇ, ਬਾਦਲਕਿਆਂ ਨੂੰ ਹੋਰ ਕੀ ਚਾਹੀਦਾ? ਬਾਦਲਕੇ ਤਾਂ ਉਹਨੂੰ ਬੜਾ ਜਿਹੜਾ ਮਹਾਨ ਬਣਾ ਕੇ ਪੇਸ਼ ਕਰਨਗੇ, ਜਿਵੇਂ ਗਿਆਨੀ ਗੁਰਬਚਨ ਸਿੰਘ ਨੂੰ ਕਰਦੇ ਰਹੇ ਆ। ਪਰ ਬਾਬਾ ਟੇਕ ਸਿੰਘ ਧਨੌਲਾ ਇਹ ਯਾਦ ਰੱਖਣ ਕਿ ਜੇਕਰ ਉਹਨਾਂ ਨੇ ਬਾਦਲਕਿਆਂ ਦੀ ਬੋਲੀ ਬੋਲੀ ਤੇ ਖਾਲਸਾ ਪੰਥ ਨਹੀਂ ਉਹਨਾਂ ਨੂੰ ਛੱਡੇਗਾ, ਤੇ ਜੇਕਰ ਉਹ ਪੰਥ ਦੇ ਹੱਕ ਦੇ ਵਿੱਚ ਭੁਗਤਦੇ ਆ ਤੇ ਬਾਦਲ ਕੇ ਨਹੀਂ ਉਹਨਾਂ ਨੂੰ ਛੱਡਣਗੇ। ਪਰ ਇਹ ਦੇਖ ਲੈਣ ਕਿ ਉਹਨਾਂ ਨੇ ਸੁਨਹਿਰੀ ਅੱਖਰਾਂ ਦੇ ਵਿੱਚ ਆਪਣਾ ਨਾਂ ਲਿਖਾ ਕੇ ਜਾਣਾ ਆ ਤੇ ਜਾਂ ਕੋਈ ਆਪਣੀ ਕੋਈ ਕੀਤੀ ਕਮਾਈ ਘਾਲਣਾ ਜਿਹੜੀ ਆ ਉਹ ਬਾਦਲਕਿਆਂ ਦੇ ਪਿੱਛੇ ਲੱਗ ਕੇ ਸਾਰੀ ਜਿਹੜੀ ਆ ਉਹ ਢੱਠੇ ਖੂਹ ਦੇ ਵਿੱਚ ਪਵਾਉਣੀ ਆ। ਦੇਖੋ, ਵਿਧੀ ਵਿਧਾਨ ਜ਼ਰੂਰ ਬਣਨਾ ਚਾਹੀਦਾ ਆ ਜਥੇਦਾਰ ਸਾਹਿਬਾਨਾਂ ਦਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਜਥੇਦਾਰ ਸਾਹਿਬਾਨ ਸਨ ਉਹ ਸਰਬੱਤ ਖਾਲਸਾ ਦੇ ਰਾਹੀਂ ਥਾਪੇ ਜਾਂਦੇ ਹੁੰਦੇ ਸਨ ਤੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਅਜਿਹਾ ਅਕਾਲੀ ਜਥਾ ਹੁੰਦਾ ਸੀ ਜਿਹੜਾ ਸਮੁੱਚੇ ਖਾਲਸਾ ਪੰਥ ਦੀ ਜਿਹੜੀ ਨੁਮਾਇੰਦਗੀ ਆ ਉਹ ਕਰਦਾ ਹੁੰਦਾ ਸੀ। ਸੋ ਉਹ ਉਹਦੇ ਵਿੱਚ ਜਿਹੜੇ ਜਥੇਦਾਰ ਆ ਉਹ ਥਾਪੇ ਜਾਂਦੇ ਸਨ। ਪਰ ਜਦੋਂ ਦਾ ਇਹ ਸਾਰਾ ਸਿਸਟਮ ਅੰਗਰੇਜ਼ਾਂ ਦੇ ਅਧੀਨ ਆਇਆ, ਉਹਦੇ ਵਿੱਚੋਂ ਸ਼੍ਰੋਮਣੀ ਕਮੇਟੀ ਬਣਦੀ ਹੈ, ਇਹ ਸਾਰਾ ਕੁਝ ਹੁਣ ਸ਼੍ਰੋਮਣੀ ਕਮੇਟੀ ਨੇ ਆਪਣੇ ਹੱਥਾਂ ਦੇ ਵਿੱਚ ਜਿਹੜਾ ਆ ਉਹ ਲੈ ਲਿਆ ਹੋਇਆ ਆ। ਪਰ ਪਿਛਲੇ ਲੰਬੇ ਸਮੇਂ ਤੋਂ ਜਥੇਦਾਰਾਂ ਦੀ ਜਿਹੜੀ ਬੇਕਦਰੀ ਆ ਉਹ ਹੋ ਰਹੀ ਆ। ਜਥੇਦਾਰ ਦੇ ਅਹੁਦੇ ਨੂੰ ਇੰਨਾ ਜ਼ਿਆਦਾ ਜਿਹੜਾ ਛੋਟਾ ਆ ਉਹ ਕਰ ਦਿੱਤਾ, ਵਕਾਰ ਰੋਲ ਦਿੱਤਾ। ਇਹਦੇ ਕਰਕੇ ਹੀ ਪੰਥਕ ਜਥੇਬੰਦੀਆਂ ਪਿਛਲੇ ਲੰਬੇ ਸਮੇਂ ਤੋਂ ਇਹ ਕਹਿ ਰਹੀਆਂ ਆ ਕਿ ਵਿਧੀ ਵਿਧਾਨ ਬਣਨਾ ਚਾਹੀਦਾ। ਇੱਥੋਂ ਤੱਕ ਕਿ ਇੱਕ ਵਾਰ ਤਾਂ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਜਿਸ ਸਮੇਂ ਜਥੇਦਾਰ ਸਨ, ਉਹਨਾਂ ਨੇ ਵੀ ਜਦੋਂ ਜਥੇਦਾਰੀ ਉਹਨਾਂ ਨੂੰ ਮਿਲੀ ਸੀ, ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਸੀ ਕਿ ਜਥੇਦਾਰ ਦਾ ਜਿਹੜੀਆਂ ਵਿਧੀ ਵਿਧਾਨ ਜਿਹੜਾ ਆ ਉਹ ਹੋਣਾ ਚਾਹੀਦਾ ਆ। ਪਰ ਉਹਨਾਂ ਦੇ ਵੇਲੇ ਵੀ ਇਹ ਜਿਹੜਾ ਲਾਗੂ ਉਹ ਨਹੀਂ ਹੋ ਸਕਿਆ। ਜੇਕਰ ਇਹ ਵਿਧੀ ਵਿਧਾਨ ਨਹੀਂ ਬਣਦਾ ਤਾਂ ਤੁਸੀਂ ਦੇਖੋ ਸਰਬੱਤ ਖਾਲਸਾ ਦੇ ਵਿੱਚ ਵੀ ਆ ਜਥੇਦਾਰ ਸਾਹਿਬ ਜਿਹੜੇ ਉਹ ਥਾਪੇ ਗਏ ਸਨ, ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਬਲਜੀਤ ਸਿੰਘ ਦਾਦੂਵਾਲ, ਭਾਈ ਅਮਰੀਕ ਸਿੰਘ ਅਜਨਾਲਾ ਤੇ ਇਸੇ ਤਰ੍ਹਾਂ ਜਥੇਦਾਰ ਧਿਆਨ ਸਿੰਘ ਮੰਡ। ਪਰ ਸ਼੍ਰੋਮਣੀ ਕਮੇਟੀ ਨੇ ਇਹਨਾਂ ਜਥੇਦਾਰਾਂ ਨੂੰ ਵੀ ਜਿਹੜਾ ਪ੍ਰਵਾਨ ਆ ਉਹ ਨਹੀਂ ਕੀਤਾ। ਤੇ ਹਾਲਾਤ ਇਦਾਂ ਦੇ ਬਣ ਗਏ ਕਿ ਇਹਨਾਂ ਨੂੰ ਹੌਲੀ ਹੌਲੀ ਜਿਹੜਾ ਆ ਤਿੰਨਾਂ ਜਥੇਦਾਰਾਂ ਨੂੰ ਖਿਸਕਣਾ ਪਿਆ। ਅੱਜ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਜਿਹੜੇ ਆ ਉਹ ਰਹਿ ਗਏ ਹੋਏ ਆ, ਪਰ ਉਹ ਵੀ ਤਿਹਾੜ ਜੇਲ੍ਹ ਦੇ ਵਿੱਚ ਜਿਹੜਾ ਆ ਉਹ ਨਜ਼ਰਬੰਦ ਆ। ਸ਼੍ਰੋਮਣੀ ਕਮੇਟੀ ਨੇ ਉਦੋਂ ਇਹਨਾਂ ਜਥੇਦਾਰਾਂ ਸਰਬੱਤ ਖਾਲਸਾ ਵਾਲਿਆਂ ਨੂੰ ਵੀ ਜਿਹੜਾ ਪ੍ਰਵਾਨ ਆ ਉਹ ਨਹੀਂ ਕੀਤਾ। ਤੇ ਹੁਣ ਵਿਧੀ ਵਿਧਾਨ ਅਨੁਸਾਰ ਵੀ ਸ਼੍ਰੋਮਣੀ ਕਮੇਟੀ ਜਿਹੜੀ ਉਹ ਜਥੇਦਾਰ ਨਾ ਤਾਂ ਥਾਪਦੀ ਹੈ ਤੇ ਨਾ ਹੀ ਵਿਧੀ ਵਿਧਾਨ ਅਨੁਸਾਰ ਲਾਹੁੰਦੀ ਹੈ। ਉਹ ਉਹ ਤਾਂ ਆਪਣੇ ਸਿਆਸੀ ਮੁਫਾਦ ਵੇਖਦੇ, ਆਪਣੇ ਸਿਆਸੀ ਹਿੱਤ ਵੇਖਦੇ ਕਿ ਕਿਹੜਾ ਜਥੇਦਾਰ ਉਹਨਾਂ ਦੇ ਹੱਕ 'ਚ ਭੁਗਤਦਾ ਤੇ ਕਿਹੜਾ ਉਹਨਾਂ ਦੇ ਵਿਰੋਧ ਵਿੱਚ ਜਿਹੜਾ ਭੁਗਤਦਾ ਹੈ। ਜਿਹੜਾ ਹੱਕ 'ਚ ਭੁਗਤਦਾ ਹੈ ਉਹ ਉਹਨੂੰ ਲੰਬਾ ਸਮਾਂ ਜਥੇਦਾਰੀ ਉਹਦੀ ਜਿਹੜੀ ਕਾਇਮ ਆ ਉਹ ਰਹਿੰਦੀ ਆ। ਜਿਵੇਂ ਗਿਆਨੀ ਗੁਰਬਚਨ ਸਿੰਘ ਦੀ ਜਥੇਦਾਰੀ ਤਕਰੀਬਨ, ਜੇ ਮੈਂ ਨਾ ਭੁੱਲਦਾ ਹੋਵਾਂ, ਦੋ ਹਜ਼ਾਰ ਅੱਠ ਤੋਂ ਲੈ ਕਰਕੇ ਤਕਰੀਬਨ ਦੋ ਹਜ਼ਾਰ ਅਠਾਰਾਂ ਤੱਕ ਉਹ ਅੱਠ ਦਸ ਸਾਲ ਜਿਹੜਾ ਉਹੀ ਬਣਿਆ ਰਿਹਾ। ਇੰਨੀਆਂ ਆਪ ਹੁਦਰੀਆਂ ਕਾਰਵਾਈਆਂ ਕੀਤੀਆਂ, ਇੰਨਾ ਪੰਥ ਦਾ ਜਿਹੜਾ ਘਾਣ ਆ ਉਹ ਕੀਤਾ ਕਿ ਇੱਕ ਸਮਾਂ ਤੇ ਅਜਿਹਾ ਵੀ ਆ ਗਿਆ ਸੀ ਕਿ ਪੰਥਕ ਸੋਚ ਵਾਲੇ ਸੰਘਰਸ਼ੀ ਗੁਰਸਿੱਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੇ ਅੱਗੇ ਜਿਹੜੇ ਕਾਲੇ ਝੰਡੇ ਆ ਉਹ ਲਹਿਰਾਉਣੇ ਪਏ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਬੰਦੀ ਛੋੜ ਦਿਹਾੜੇ ਵਾਲੇ ਦਿਨ। ਇੱਦਾਂ ਦੇ ਹਾਲਾਤ ਬਣਾ ਦਿੱਤੇ ਸੀ ਕਿ ਸਿੱਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਜਥੇਦਾਰ ਦੇ ਖਿਲਾਫ ਜਿਹੜੇ ਕਾਲੇ ਝੰਡੇ ਆ ਉਹ ਲਹਿਰਾਉਣੇ ਪਏ, ਤੇ ਇਸੇ ਤਰ੍ਹਾਂ ਜਥੇਦਾਰ ਦੀ ਰਿਹਾਇਸ਼ ਤੇ ਜਿਹੜੇ ਕਾਲੇ ਝੰਡੇ ਆ ਲਹਿਰਾਉਣੇ ਪਏ। ਇੱਦਾਂ ਦੇ ਹਾਲਾਤ ਬਣ ਗਏ ਸੀ ਕਿ ਜਥੇਦਾਰ ਨੇ ਜਦੋਂ ਵੀ ਜਾਣਾ ਹੁੰਦਾ ਸੀ ਘੱਟੋ ਘੱਟ ਉਹਨੂੰ ਪੰਜਾਹ ਸੌ ਸਿਕਿਉਰਿਟੀ ਗਾਰਡ, ਮਤਲਬ ਕਿ ਪੁਲਿਸ ਦੀ ਸੁਰੱਖਿਆ ਹੇਠ ਜਿਹੜਾ ਜਥੇਦਾਰ ਆ ਉਹ ਜਾਂਦਾ ਹੁੰਦਾ ਸੀ ਤੇ ਖਾਲਸਾ ਪੰਥ ਤੋਂ ਭੱਜਦਾ ਫਿਰਦਾ ਸੀ। ਕੌਮ ਦਾ ਹੀ ਜਥੇਦਾਰ ਪੰਥ ਤੋਂ ਹੀ ਭੱਜਦਾ ਫਿਰਦਾ ਸੀ, ਪੰਥ ਤੋਂ ਹੀ ਲੁਕਦਾ ਫਿਰਦਾ ਸੀ। ਸੋ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਆ ਉਹ ਬਣੇ ਹੋਏ ਆ। ਲੇਕਿਨ ਬਾਦਲ ਕਿਆਂ ਨੇ ਇੰਨਾ ਕੌਮ ਦਾ ਘਾਣ ਕਰ ਦਿੱਤਾ, ਉਹ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਜਿਹੜਾ ਵੱਡਾ ਆ ਉਹ ਸਮਝਦੇ ਆ, ਉਹ ਆਪਣੇ ਆਪ ਨੂੰ ਵੀ ਜਿਹੜਾ ਸੁਪਰੀਮ ਆ ਉਹ ਸਮਝਦੇ ਆ।